ਇਹ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਬਹੁਤ ਪਵਿੱਤਰ ਦਿਨ ਆ। ਅੱਜ ਦੇ ਦਿਨ ਗੁਰੂ ਨਾਨਕ ਦੇਵ ਪਾਤਸ਼ਾਹ ਇਸ ਜਹਾਨ ਤੇ ਉਹਨਾਂ ਦਾ ਪ੍ਰਵੇਸ਼ ਹੋਇਆ ਸੀ। ਉਹਨਾਂ ਨੇ ਦੁਨੀਆ ਨੂੰ ਸੱਚ ਦੇ ਰਾਹ ਤੇ ਕਿਰਤ ਕਰਨਾ, ਵੰਡ ਛਕਣਾ, 13 13 ਤੁਲਣਾ ਗੁਰੂ ਬਾਬੇ ਨਾਨਕ ਨੇ ਆਪਾਂ ਨੂੰ ਸਿਖਾਇਆ, ਕਿਉਂਕਿ ਆਪਣੇ ਸਿੱਖਾਂ ਦੇ ਪਹਿਲੇ ਗੁਰੂ ਸੀ। ਅੱਜ ਉਹਨਾਂ ਦਾ ਦਿਹਾੜਾ ਵਾ। ਸਮੂਹ ਨਾਨਕ ਲੇਵਾ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਤੇ ਅੱਜ ਦੇ ਦਿਨ ਸਾਡੀ ਯੂਥ ਅਕਾਲੀ ਦਲ ਦੀ ਸਮੁੱਚੀ ਟੀਮ, ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਜੀ ਨੇ ਲਗਾਤਾਰ 3 ਸਾਲਾਂ ਤੋਂ ਲਗਾਤਾਰ ਇਹ ਕੈਂਪ ਦਸਤਾਰਾਂ ਦੇ, ਮੇਰੀ ਦਸਤਾਰ ਮੇਰੀ ਸ਼ਾਨ, ਲਗਾਤਾਰ ਚੱਲਦੇ ਆ ਰਹੇ ਆ। ਅੱਜ ਤਰਨਤਾਰਨ ਪਵਿੱਤਰ ਧਰਤੀ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਅੱਜ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਅੱਜ ਇਹ ਕੈਂਪ ਲਗਾਇਆ ਜਾ ਰਿਹਾ ਵਾ। ਤਕਰੀਬਨ 400 ਤੋਂ ਵੱਧ ਦਸਤਾਰਾਂ ਜਿਹੜੀਆਂ ਅੱਜ ਆਪਣੇ ਜਿਹੜੇ ਭੜਕ ਗਏ ਨੌਜਵਾਨ, ਜਿਨ੍ਹਾਂ ਨੇ ਦਾੜ੍ਹੇ ਕਤਲ ਕਰਾਤੇ ਆ ਜਾਂ ਕੇਸ ਕਤਲ ਕਰਾਤੇ ਆ, ਅੱਜ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਨਸ਼ਿਆਂ ਤੋਂ ਦੂਰ ਹੋਣ, ਗੁਰੂ ਨਾਲ ਜੁੜਨ, ਕਿਉਂਕਿ ਗੁਰੂ ਨਾਲ ਜੁੜਾਂਗੇ ਤੇ ਆਪਣੀ ਹਮੇਸ਼ਾ ਹੀ ਚੜ੍ਹਦੀ ਕਲਾ ਹੋਊਗੀ, ਕਿਉਂਕਿ ਮਹਾਰਾਜ ਕਿਰਪਾ ਕਰਨਗੇ। ਇਹ ਦਸਤਾਰ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵਾਰਤਾ, ਫਿਰ ਆਪਾਂ ਨੂੰ ਇਹ ਤਾਜ ਬਖਸ਼ਿਆ ਤੇ ਅੱਜ ਆਪਾਂ ਇਹ ਤਾਜ ਨਾ ਪਹਿਨੀਏ ਤੇ ਫਿਰ ਇਹ ਆਪਾਂ ਫਿਰ ਗੁਰੂ ਤੋਂ ਗੁਰਮੁਖ ਹੋਵਾਂਗੇ।
ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ ਨੌਜਵਾਨਾਂ 'ਚ?
ਬਹੁਤ ਜ਼ਿਆਦਾ ਜੀ। ਤਕਰੀਬਨ ਅਸੀਂ 10 ਵਜੇ ਇੱਥੇ ਸ਼ੁਰੂਆਤ ਕੀਤੀ, 10, 10:30 ਵਜੇ, ਤੇ ਤੁਸੀਂ ਵੇਖ ਸਕਦੇ 4 ਵੱਜ ਗਿਆ ਜੀ, ਤੇ ਹੱਲੇ ਵੀ ਕੈਂਪ ਜਾਰੀ ਆ ਜੀ, ਹਨਾ ਜੀ। ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਵਾ। ਚਲੋ ਅਸੀਂ ਤੇ ਉਪਰਾਲਾ ਮਾੜਾ ਛੋਟੇ ਮੋਟੇ ਉਪਰਾਲੇ ਕਰ ਸਕਦੇ ਆ। ਇੱਥੇ ਇੱਕ ਹਿੰਦੂ ਵੀਰ ਆਇਆ ਸੀ, ਉਹਨੇ ਪ੍ਰਣ ਕੀਤਾ, ਮੈਂ ਕੇਸ ਰੱਖੂੰਗਾ, ਦਸਤਾਰ ਡੇਲੀ ਸਜਾਊਂਗਾ। ਇਹੋ ਜਿਹੇ ਅਨੇਕਾਂ ਪਰਿਵਾਰ, ਅਨੇਕਾਂ ਬੱਚੇ, ਮਾਵਾਂ, ਕਾਫੀ ਮਾਵਾਂ ਨੇ ਕਿਹਾ ਅਸੀਂ ਆਪਣੇ ਬੱਚਿਆਂ ਦੇ ਕੇਸ ਰੱਖਾਂਗੇ, ਕਿਉਂਕਿ ਮਾਵਾਂ ਕਈ ਵਾਰੀ ਆਪਾਂ ਜਦੋਂ ਕੰਘਾ ਕਰਨ ਵੇਲੇ ਵਾਲ ਕਟਾ ਦਿੰਦੇ ਬੱਚਿਆਂ ਦੇ, ਕਤਲ ਕੇਸ ਕਰ ਦਿੰਦੇ ਆ, ਪਰ ਉਹਨਾਂ ਨੂੰ ਸਮਝਾਇਆ ਜਿਹਦੇ ਪਵਿੱਤਰ ਦਿਨ ਆ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਦਿਨ ਆ, ਆਪਾਂ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ, ਮਹਾਰਾਜ ਚੜ੍ਹਦੀ ਕਲਾ ਬਖਸ਼ੂਗਾ। ਆਪਾਂ ਸਾਰੇ ਬੱਚੇ ਗੁਰੂ ਬੱਚਿਆਂ ਨੂੰ ਦਸਤਾਰਾਂ ਸਜਾਈਏ ਤੇ ਜੋ ਪ੍ਰਣ ਕਰਕੇ ਵੀ ਗਏ ਹੋਏ ਆ, ਬਹੁਤ ਲੋਕ ਅੱਜ ਪ੍ਰਣ ਕਰਕੇ ਗਏ ਆ, ਅਸੀਂ ਦਸਤਾਰਾਂ ਡੇਲੀ ਸਜਾਵਾਂਗੇ, ਕੇਸ ਰੱਖਾਂਗੇ, ਦਾੜ੍ਹੇ ਪ੍ਰਕਾਸ਼ ਕਰਾਂਗੇ। ਇਹ ਗੁਰੂ ਮਹਾਰਾਜ ਕਿਰਪਾ ਕਰਦਾ ਫੇਰ ਹੀ ਹੋ ਸਕਦਾ ਜੀ। ਤੇ ਮੈਂ ਕਹਿੰਦਾ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਹਰ ਇੱਕ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ ਜੀ। ਇਹ ਲੰਗਰ ਸਾਡੇ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਲਾਇਆ ਗਿਆ ਹੈ। ਇਹ ਮੁਹਿੰਮ ਸਾਡੇ ਪ੍ਰਧਾਨ, ਯੂਥ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਹੋਣਾਂ ਨੇ ਚਲਾਈ ਸੀ। ਇਸ ਤੋਂ ਪਹਿਲਾਂ ਵੀ 8-9 ਕੈਂਪ ਲਾਏ ਗਏ ਆ, ਗੋਇੰਦਵਾਲ ਸਾਹਿਬ, ਡੇਰਾ ਸਾਹਿਬ, ਬਾਬਾ ਬੁੱਢਾ ਸਾਹਿਬ ਜਿੱਥੇ ਵੀ ਇਤਿਹਾਸਕ ਮੇਲੇ ਹੁੰਦੇ ਆ ਜਾਂ ਕੋਈ ਗੁਰਪੁਰਬ, ਉੱਥੇ ਇਹ ਲੰਗਰ ਲਗਾਇਆ ਜਾਂਦਾ ਜੀ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਲੰਗਰ ਬਹੁਤ ਵਧੀਆ ਚੱਲ ਰਿਹਾ ਜੀ। ਮੇਰੀ ਇੱਕੋ ਹੀ ਬੇਨਤੀ ਆ ਸਾਰੀ ਸੰਗਤ ਨੂੰ, ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਜਿਹੜੇ ਗਲਤ ਰਸਤੇ ਪੈ ਗਏ ਆ, ਕਿ ਆਪਾਂ ਆਓ ਗੁਰੂ ਦੇ ਲੜ ਲੱਗੀਏ ਤੇ ਦਸਤਾਰ ਸਜਾਈਏ ਤੇ ਗੁਰੂ ਵਾਲੇ ਬਣੀਏ ਤੇ ਗਲਤ ਪਾਸਿਓਂ, ਗਲਤ ਰਾਹਾਂ ਤੋਂ ਸਿੱਧੇ ਰਾਹੇ ਪਈਏ।
ਕਿੰਨੇ ਨੌਜਵਾਨਾਂ ਨੂੰ ਹੁਣ ਤੱਕ ਦਸਤਾਰਾਂ ਸਜਾਈਆਂ ਤੇ ਦਿੱਤੀਆਂ ਗਈਆਂ?
ਇਹ ਵਾਹਿਗੁਰੂ ਜੀ, ਆਪਾਂ ਨਾ ਘੱਟੋ ਘੱਟ 4-500 ਪੱਗ ਜਿਹੜੀ ਦਸਤਾਰ ਹੁਣ ਤੱਕ ਬੰਨ੍ਹ ਦਿੱਤੀ ਆ ਤੇ ਮੇਰੇ ਬੜੇ ਮੇਰੇ ਵੀਰ ਆ ਜਿਹੜੇ ਇੱਥੇ ਪ੍ਰਣ ਕਰਕੇ ਗਏ ਆ ਕਿ ਅਸੀਂ ਹੁਣ ਕੇਸ ਨਹੀਂ ਕਟਾਵਾਂਗੇ, ਪੱਕੀ ਦਸਤਾਰ ਬੰਨਾਂਗੇ।